ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸਾਹਿਬ ਪਰਉਪਕਾਰੀ ਭਾਈ ਲੱਧਾ ਜੀ, ਪਿੰਡ ਵੱਲੀਆਂ ਫਿਰੋਜ਼ਪੁਰ ਵਿਖੇ ਸਾਲਾਨਾ ਮਹਾਨ ਗੁਰਮਤਿ ਸਮਾਗਮ ਅਤੇ ਬਰਸੀ ਸਮਾਗਮ ਕਰਵਾਇਆ ਗਿਆ। ਇਸ ਮੌਕੇ ਪੰਥ ਦੀਆਂ ਮਹਾਨ ਸ਼ਖਸੀਅਤਾਂ ਵੱਲੋਂ ਹਾਜ਼ਰੀ ਭਰੀ ਗਈ ਅਤੇ ਇਲਾਕੇ ਦੀਆਂ ਮਹਾਨ ਸ਼ਖਸੀਅਤਾਂ ਨੇ ਵੀ ਸ਼ਿਰਕਤ ਕੀਤੀ। ਇਸ ਮੌਕੇ ਮੁੱਖ ਸੇਵਾਦਾਰ ਬਾਬਾ ਸਤਨਾਮ ਸਿੰਘ ਜੀ ਵੱਲੀਆਂ ਵੱਲੋਂ ਆਏ ਹੋਏ ਮਹਾਂਪੁਰਖਾਂ ਅਤੇ ਰਾਜਨੀਤਿਕ ਆਗੂਆਂ ਦਾ ਸਨਮਾਨਿਤ ਵੀ ਕੀਤਾ ਗਿਆ ਅਤੇ ਰਾਗੀ ਢਾਡੀ ਕਵੀਸ਼ਰਾਂ ਦੁਆਰਾ ਸੰਗਤਾਂ ਨੂੰ ਗੁਰੂ ਚਰਨਾਂ ਨਾਲ ਜੋੜਿਆ ਗਿਆ।
ਸਾਡੇ ਪਿਤਾ ਸਮਾਨ ਸਰਦਾਰ ਦਲੀਪ ਸਿੰਘ ਜੀ ਹੁਣੀ ਚੱਕਰ ਸਾਹਿਬ, ਉਹ ਵੀ ਬੈਠੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸਾਨ ਵਿੰਗ ਦੇ ਪ੍ਰਧਾਨ ਸਾਹਿਬ ਕਿਰਪਾ ਸਿੰਘ ਜੀ ਹੁਣੀ ਵੀ ਬੈਠੇ ਨੇ। ਤੇ ਧੰਨਵਾਦ ਬਾਬਾ ਸਤਨਾਮ ਸਿੰਘ ਜੀ ਵੱਲੀਆਂ ਵਾਲਿਆਂ ਦਾ, ਸਾਡੇ ਧਾਰਮਿਕ ਵਿੰਗ ਦੇ ਪੰਜਾਬ ਪ੍ਰਧਾਨ ਵੀ ਨੇ, ਜਿਨ੍ਹਾਂ ਨੇ ਅੱਜ ਉਸ
ਜ਼ਾਲਮਾਂ ਨੇ ਜਾਰੇ ਨੂੰ ਸਿਰ ਤੇ ਧਰ ਦਿੱਤਾ, ਸਿੱਖ ਨੇ ਵੀ ਜਪਜੀ ਨੂੰ ਆਰੰਭ ਕਰ ਦਿੱਤਾ।
ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ। ਉਹ ਕਿਵੇਂ ਗੁਰੂ ਨਾ ਦੀਨ ਕਬੂਲਣ ਉਹ।
ਸਤਨਾਮ ਵਾਹਿਗੁਰੂ।
ਸਾਰੇ ਆਜੋ, ਸਾਰੇ ਸਿੰਘ ਆਜੋ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਕਿਸ ਸਥਾਨ ਤੇ ਪਹੁੰਚੇ ਹੋ, ਕਿਹੜੇ ਨਗਰ 'ਚ ਪਹੁੰਚੇ ਹੋ ਜੀ ਅੱਜ?
ਅ, ਮੇਰੇ ਹਲਕਾ ਫਿਰੋਜ਼ਪੁਰ ਦਿਹਾਤੀ ਦਾ ਪਿੰਡ ਹੈਗਾ
ਤੇ ਇੰਨੀ ਪਾਵਰ ਸੀ ਇਹਨਾਂ ਦੋਵਾਂ ਬੰਦਿਆਂ 'ਚ, ਸਰਕਾਰ ਵੱਲੋਂ ਐਲਾਨ ਸੀ ਔਰੰਗਜ਼ੇਬ ਵੱਲੋਂ, ਆਪਣੀ ਹਿਫਾਜ਼ਤ ਵਾਸਤੇ ਜ਼ਿੰਦਗੀ 'ਚ ਦੋ ਕਤਲ ਵੀ ਕਰਦੇ ਬੰਦੇ ਮਾਫ ਆ।
ਗੁਰਦੁਆਰਾ ਸਾਹਿਬ ਸ੍ਰੀ ਲੱਧਾ ਸਾਹਿਬ ਜੀ ਔਰ ਇੱਥੋਂ ਦੇ ਜਿਹੜੇ ਮੁੱਖ ਸੇਵਾਦਾਰ ਨੇ ਅ, ਬਾਬਾ ਸਤਨਾਮ ਸਿੰਘ ਜੀ, ਉਹਨਾਂ ਵੱਲੋਂ ਤੇ ਸਮੂਹ ਸਾਧ ਸੰਗਤ ਜੀ ਵੱਲੋਂ ਇੱਥੇ ਇੱਕ ਜਿਹੜਾ ਹੈਗਾ ਸੀ ਸਮਾਗਮ ਕਰਵਾਇਆ ਗਿਆ ਔਰ ਉਸ ਸਮਾਗਮ ਦੇ ਵਿੱਚ ਗੁਰੂ ਚਰਨਾਂ ਦੇ ਵਿੱਚ ਮੈਂ ਨਤਮਸਤਕ ਹੋਣ ਵਾਸਤੇ ਆਇਆ।
ਇੰਨੀ ਸਰਕਾਰ ਤੇ ਚੱਲ ਗਈ ਸੀ ਉਹਨਾਂ ਦੋਵਾਂ ਬੰਦਿਆਂ, ਪਰ ਸ਼ਰਧਾਲੂ ਦੋਵੇਂ ਗੁਰੂ ਨਾਨਕ ਦੇ ਘਰ ਦੇ। ਬਾਬੇ ਲੱਖੀ ਸ਼ਾਹ ਵਣਜਾਰੇ ਨੇ ਆਖਿਆ, ਘਰ ਚੁੱਕਣ ਦੀ ਜ਼ਿੰਮੇਵਾਰੀ ਤੇਰੀ। ਹਾਂਜੀ,
ਮੈਂ ਧੰਨਵਾਦੀ ਹਾਂ ਬਾਬਾ ਸਤਨਾਮ ਸਿੰਘ ਜੀ ਦਾ, ਪਿੰਡ ਦੇ ਸਰਪੰਚ ਸਾਹਿਬ ਦਾ, ਪਿੰਡ ਦੀ ਸਮੂਹ ਗ੍ਰਾਮ ਪੰਚਾਇਤ ਦਾ ਔਰ ਪ੍ਰਬੰਧਕ ਵੀਰਾਂ ਦਾ ਔਰ ਜਿਹੜੀ ਸਾਡੀ ਕਮੇਟੀ ਬਣੀ ਹੈ, ਮੈਂ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਗੁਰੂ ਚਰਨਾਂ ਦੇ ਵਿੱਚ ਮੈਨੂੰ ਨਤਮਸਤਕ ਹੋਣ ਦਾ ਮੌਕਾ ਦਿੱਤਾ।
ਹੁਣ ਗੱਲ ਸਿਰ ਤੇ ਆਈ, ਸੀਸ ਦੀ। ਇਹ ਸੇਵਾ ਸਾਰੀਆਂ ਸੇਵਾਵਾਂ ਤੋਂ ਕਠਨ ਸੀ। ਸਾਹਮਣੇ ਇੱਕ ਮੁੰਡਾ ਉੱਠ ਕੇ ਖਲੋਤਾ, ਬਾਬੇ ਸਦਾਨੰਦ ਦਾ ਪੁੱਤ ਆ।
ਮੈਂ ਵਧਾਈ ਦਿੰਦਾ ਬਾਬਾ ਜੀ ਹੋਣਾ ਨੂੰ, ਪ੍ਰਬੰਧਕ ਕਮੇਟੀ ਹੋਣਾ ਨੂੰ, ਜਿਨ੍ਹਾਂ ਨੇ ਬਹੁਤ ਸੁੰਦਰ ਉਪਰਾਲਾ ਕਰਕੇ ਔਰ ਕਵੀਸ਼ਰੀ ਜੱਥੇ, ਮੈਂ ਵੇਖ ਰਿਹਾ ਕਿ ਅ, ਬਹੁਤ ਸੋਹਣੇ ਜਿਹੜੇ ਹੈਗੇ ਵਿਚਾਰ ਢਾਡੀ ਜੱਥੇ, ਕਵੀਸ਼ਰੀ ਜੱਥੇ ਲੱਗੇ ਹੋਏ ਨੇ ਔਰ ਗੁਰੂ ਘਰ ਦੇ ਨਾਲ ਜਿਹੜੀਆਂ ਸੰਗਤਾਂ ਨੂੰ ਉਹਨਾਂ ਨੂੰ ਜੋੜ ਰਹੇ।
ਬਾਬਾ ਸਦਾਨੰਦ ਬਹੁਤ ਵੱਡਾ ਪ੍ਰਚਾਰਕ ਆ ਗੁਰੂ ਨਾਨਕ ਦੇ ਘਰ ਦਾ, ਇਹਦਾ ਨਾਮ ਆ ਬਾਬਾ ਜੈਤਾ। ਬਾਬੇ ਜੈਤੇ ਨੇ ਹੱਥ ਜੋੜ ਕੇ ਆਖਿਆ, ਪੰਤ, ਇਹ ਸੇਵਾ ਮੇਰੀ ਝੋਲੀ 'ਚ ਪਾ ਦੇਵੇ, ਸੀਸ ਦੀ ਸੇਵਾ ਮੈਂ ਕਰਨੀ।
ਸੋ ਪਿੰਡ ਦੀਆਂ ਪੰਚਾਇਤਾਂ ਜਿਹੜੀਆਂ ਨਵੀਆਂ ਬਣੀਆਂ ਨੇ, ਉਹਨਾਂ ਨੂੰ ਕੀ ਇੱਕ ਸੰਦੇਸ਼ ਦੇਣਾ ਚਾਹੋਗੇ ਕਿ ਕਿਉਂਕਿ ਨਵੇਂ ਹੁਣ ਕੰਮ ਵੀ ਹੋਣੇ ਚਾਹੀਦੇ ਜੀ?
ਅਗਲਾ ਦਿਨ ਹੋਇਆ, ਦਿੱਲੀ ਦਾ ਚਾਂਦਨੀ ਚੌਂਕ ਸੱਜਿਆ। ਗੁਰੂ ਤੇਗ ਬਹਾਦਰ ਮਹਾਰਾਜ ਨੇ ਇਸ਼ਨਾਨ ਕੀਤਾ ਖੂਹ ਤੋਂ।
ਦੇਖੋ, ਮੈਂ ਪਿੰਡ ਦੀਆਂ ਪੰਚਾਇਤਾਂ ਨੂੰ ਇੱਕੋ ਹੀ ਮੈਸੇਜ ਹੈ ਮੇਰਾ, ਮੈਸੇਜ ਵੀ ਔਰ ਅਪੀਲ ਵੀ ਹੈ ਕਿ ਸੇਵਾ 'ਚ ਸਭ ਕੁਝ ਹੈ।
ਸੱਚੇ ਪਾਤਸ਼ਾਹ ਚਾਂਦਨੀ ਚੌਂਕ 'ਚ ਬੈਠੇ, ਜਲਾਦ ਆਇਆ, ਹਜ਼ਾਰਾਂ ਲੋਕ ਖਲੋਤੇ। ਗੁਰੂ ਤੇਗ ਬਹਾਦਰ ਮਹਾਰਾਜ ਚਮਕਦੀ ਸ਼ਮਸ਼ੀਰ ਵੇਖ ਕੇ ਹੱਸੇ।
ਜੇ ਆਪਾਂ ਪਿੰਡ ਦੇ ਲੋਕਾਂ ਦੀ ਸੇਵਾ ਕਰਾਂਗੇ ਤਾਂ ਲੋਕ ਤੁਹਾਨੂੰ ਹਮੇਸ਼ਾ ਯਾਦ ਰੱਖਣਗੇ, ਕਿਉਂਕਿ ਪਿੰਡ ਦਾ ਜਿਹੜਾ ਸਰਪੰਚ ਹੁੰਦਾ, ਪਿੰਡ ਦਾ ਮੁਖੀਆ ਹੁੰਦਾ।
ਜਲਾਦ ਕਹਿੰਦਾ, ਹੱਸਦਾ ਕਿਉਂ ਆ? ਗੁਰੂ ਤੇਗ ਪਾਤਸ਼ਾਹ ਕਹਿਣ ਲੱਗੇ, ਤੇਰੀ ਤੇਗ ਦੀ ਚਮਕ ਵੇਖ ਕੇ ਹੱਸਦਾ ਕਿ ਤੇਰੇ ਕੋਲ ਵੀ ਤੇਗ ਆ ਤੇ ਮੇਰਾ ਨਾਂ ਵੀ ਤੇਗ ਆ, ਪਰ ਤੇਰੀ ਤੇਗ ਕੋਈ ਬਹੁਤੀ ਮਹਾਨ ਨਹੀਂ।
ਪਿੰਡ ਵਾਲਿਆਂ ਨੇ ਬੜੀ ਸੋਚ ਸਮਝ ਕੇ ਤੁਹਾਨੂੰ ਆਪਣੇ ਪਿੰਡ ਦਾ ਮੁਖੀਆ ਚੁਣਿਆ ਤੇ ਉਹਨਾਂ ਦਾ ਵੀ ਇਹ ਫਰਜ਼ ਬਣਦਾ ਕਿ ਪਿੰਡ ਦੇ ਲੋਕਾਂ ਦੀ ਸੇਵਾ ਕਰਨ, ਬਿਨਾਂ ਕਿਸੇ ਪੱਖਪਾਤ ਤੋਂ ਕਰਨ ਔਰ ਬਿਨਾਂ ਕਿਸੇ ਭਾਈ ਭਤੀਜਾਵਾਦ ਤੋਂ ਕਰਨ, ਕਿਉਂਕਿ ਜਿਹੜਾ ਪੰਜ ਸਾਲ ਦਾ ਸਮਾਂ ਹੁੰਦਾ ਕੋਈ ਬਾਹਲਾ ਲੰਮਾ ਸਮਾਂ ਨਹੀਂ ਹੁੰਦਾ, ਇਹ ਬਹੁਤ ਛੇਤੀ ਚਲਾ ਜਾਂਦਾ।
ਮੇਰੇ ਪਿਓ ਨੇ ਤੇਗਾਂ ਵਾਹ ਛੱਡੀਆਂ, ਮੈਂ ਉਸ ਗੁਰੂ ਦਾ ਪੁੱਤ ਆ, ਉਸ ਗੁਰੂ ਦਾ ਪੁੱਤ ਆ ਜਿਹਨੇ ਤੇਗਾਂ ਵਾਹੀਆਂ ਨੇ, ਮੇਰਾ ਨਾਂ ਤੇਗ ਰੱਖਿਆ। ਤੇ ਇਹ ਵੀ ਗੱਲ ਚੇਤੇ ਰੱਖੀ, ਆਉਣ ਵਾਲੇ ਸਮੇਂ 'ਚ ਮੇਰੇ ਪੁੱਤ ਨੇ ਵੀ ਤੇਗ ਚੁੱਕਣੀ ਹੈ, ਤੇ ਜਿਹੜੀ ਤੇਗ ਮੇਰਾ ਪੁੱਤ ਚੁੱਕੂਗਾ, ਤੁਹਾਡੀਆਂ ਲੱਖਾਂ ਤੇਗਾਂ ਖੋਹ ਕੇ ਉਹਨੇ ਖੂਹ 'ਚ ਪਾ ਕੇ ਰੱਖ ਦੇਣੀਆਂ ਵਾ।
ਪਰ ਜੇ ਇਹਨੂੰ ਆਪਾਂ ਵਧੀਆ ਤਰੀਕੇ ਨਾਲ ਲੋਕਾਂ ਦੀ ਸੇਵਾ ਨੂੰ ਸਮਰਪਿਤ ਹੋ ਕੇ ਕਰਾਂਗੇ ਤਾਂ ਇਹ ਸਮਾਂ ਆਪਾਂ ਨੂੰ ਬਹੁਤ ਵਧੀਆ ਅ, ਜਿਹੜਾ ਹੈਗਾ ਅ, ਆਉਣ ਵਾਲੇ ਦਿਨਾਂ ਦੇ ਵਿੱਚ ਸੁਨਹਿਰੀ ਅੱਖਰਾਂ ਤੇ ਲਿਖਿਆ ਜਾਂਦਾ। ਪਰ ਜੇਕਰ ਆਪਾਂ ਉਹ ਪੰਜ ਸਾਲ ਸਿਰਫ ਅ, ਕਲੇਸ਼ ਦੇ ਵਿੱਚ, ਲੜਾਈਆਂ ਝਗੜਿਆਂ ਦੇ ਵਿੱਚ ਲੋਕਾਂ ਨੂੰ ਪਾੜਨ 'ਚ ਰੱਖੀਆਂ, ਤਾਂ ਫਿਰ ਇਹੋ ਜਿਹਾ ਸਮਾਂ ਠੀਕ ਹੈ ਇੱਕ ਵਾਰੀ ਤਾਂ ਆ ਗਿਆ, ਲੇਕਿਨ ਵਾਰ-ਵਾਰ ਲੋਕ ਫਿਰ ਮੌਕਾ ਨਹੀਂ ਦਿੰਦੇ।
ਮੇਰੇ ਪੁੱਤ ਦੀ ਤੇਗ ਅੱਗੇ ਤੁਹਾਡੀਆਂ ਤੇਗਾਂ ਫੇਲ ਹੋ ਜਾਣ। ਲੋੜ ਪਈ ਤੇ ਮੇਰੇ ਪੋਤਰੇ ਵੀ ਤੇਗਾਂ ਵਾਹੁਣਗੇ। ਮੈਂ ਤੇਰੀ ਨਿਮਾਣੀ ਦੀ ਤੇਗ ਨੂੰ ਵੇਖ ਕੇ ਹੱਸਦਾ ਵੀ ਇਹਦਾ ਹਸ਼ਰ ਆਉਣ ਵਾਲੇ ਦਿਨਾਂ 'ਚ ਸਿੱਖਾਂ ਨੇ ਮਾੜਾ।
ਧੰਨਵਾਦ ਜੀ।